ਅਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ! ਅਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ! ਐਮਐਲਏ ਸਾਹਿਬ ਜਿੰਦਾਬਾਦ!
ਦੇਖੋ, ਆਏ ਅੱਜ ਹੋਲੀ ਜਿਹੜੀ ਗਊਸ਼ਾਲਾ 3 ਨੰਬਰ ਡਿਵੀਜ਼ਨ, ਮੈਂ ਸਵੇਰੇ ਗਊ ਮਾਤਾ ਦਾ ਆਸ਼ੀਰਵਾਦ ਲੈ ਕੇ ਉੱਥੋਂ ਆਇਆ ਵਾਂ। ਅੱਜ ਉਹਨਾਂ ਲੋਕਾਂ ਨੇ ਮੈਨੂੰ ਇਹ ਰੰਗ ਦੇ ਵਿੱਚ ਰੰਗਿਆ ਵਾ, ਇੱਕ ਵਿਜੇ ਦੇ ਰੰਗ ਦੇ ਵਿੱਚ ਰੰਗਿਆ, ਅੱਜ ਇੱਕ ਆਪਣੀ ਖੁਸ਼ੀ ਦੇ ਰੰਗ ਦੇ ਵਿੱਚ ਰੰਗਿਆ ਵਾ। ਇਹ ਦੋਨੇ ਰੰਗ ਜਿਹੜੇ ਅੱਜ ਇਹ ਹਲਕਾ ਸੈਂਟਰ ਦੇ ਲੋਕਾਂ ਦੇ ਚੜ੍ਹੇ ਹੋਏ ਆ ਅੱਜ, ਕਿਉਂਕਿ ਉਹਨਾਂ ਨੂੰ ਪਤਾ ਕਿ ਵਿਕਾਸ ਹੋਣ ਜਾ ਰਿਹਾ ਹਲਕਾ ਸੈਂਟਰ ਦਾ, ਜੰਗੀ ਪੱਧਰ ਤੇ ਕੰਮ ਹੋਊਗਾ, ਕੱਲਾ ਕੱਲਾ ਬੰਦਾ ਜਿਹੜਾ ਹਲਕੇ ਸੈਂਟਰ ਦਾ ਉਹ ਖੁਸ਼ਹਾਲ ਹੋਊਗਾ।
ਪਰ ਤੁਹਾਡੇ ਲਈ ਬਹੁਤ ਵੱਡੀਆਂ ਚੁਣੌਤੀ ਆ ਜਿਹੜੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣੀ, ਕਿੱਦਾਂ ਕਰੋਗੇ? ਕੀ
ਨਾ ਕੰਮ ਕਰਨ ਵਾਲੇ ਲਈ ਤਾਂ ਹਰ ਚੁਣੌਤੀ ਵੱਡੀ ਹੁੰਦੀ ਆ, ਜਿਹਨੇ ਕੰਮ ਕਰਨਾ ਉਹਦੇ ਲਈ ਕੋਈ ਚੁਣੌਤੀਆਂ ਨਹੀਂ ਵੱਡੀਆਂ ਛੋਟੀਆਂ। ਕੰਮ ਕਰਾਂਗੇ, ਲੋਕਾਂ ਦਾ ਕੰਮ ਦੇ ਉੱਤੇ ਵਿਸ਼ਵਾਸ ਕਰਕੇ ਸਾਨੂੰ ਐਡਾ ਵਧੀਆ ਫਤਵਾ ਦਿੱਤਾ। ਇਹ ਚੁਣੌਤੀਆਂ ਚੁਣੌਤੀਆਂ ਦਾ ਜਿਨ੍ਹਾਂ ਨੇ ਆਪਣਾ ਢਿੱਡ ਭਰਨਾ ਹੋਵੇ ਉਹਨਾਂ ਲਈ ਚੁਣੌਤੀਆਂ ਹੁੰਦੀਆਂ। ਅਸੀਂ ਤਾਂ ਲਗਾਤਾਰ 25 ਸਾਲ ਪਹਿਲਾਂ ਲੋਕਾਂ ਦੀ ਸੇਵਾ ਕੀਤੀ ਆ, ਇੱਥੇ ਵੀ 25 ਸਾਲ ਲਗਾਤਾਰ ਸੇਵਾ ਕਰਾਂਗੇ ਲੋਕਾਂ।